ਪਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਾਰ-ਵਾਰ ਇਹ ਕਹਿੰਦੀ ਹੈ ਕਿ ਭਾਈ ਮੌਤ ਨੂੰ ਯਾਦ ਰੱਖ, ਜਿਉਣਾ ਝੂਠ ਤੇ ਮਰਨਾ ਸੱਚ। ਇਹ ਜਿੰਨਾ ਤੂੰ ਜਿਉਂ ਜਾਂਦਾ ਤਾਂ ਝੂਠ ਦੇ ਵਿੱਚ ਹੀ ਜਿਉਂ ਜਾਂਦਾ ਹੈ ਵੀ ਮੈਂ ਸੱਠ ਸਾਲ ਜਿਉਂ ਲੂੰਗਾ, ਮੈਂ ਸੱਤਰ ਸਾਲ ਜਿਉਂ ਲੂੰਗਾ। ਇਹ ਤਾਂ ਅੰਦਾਜ਼ਾ ਗਲਤ ਹੋ ਸਕਦਾ ਹੈ, ਪਰ ਜੇ ਆਪਾਂ ਕਹੀਏ ਮੈਂ ਇੱਕ ਦਿਨ ਮਰ ਜਾਣਾ, ਇਹ ਅੰਦਾਜ਼ਾ ਕਦੇ ਗਲਤ ਨਹੀਂ ਹੋ ਸਕਦਾ। ਮੌਤ ਆਪਣਾ ਸਮਾਂ ਨਹੀਂ ਕਦੇ ਵੀ ਇੱਧਰ ਉੱਧਰ ਜਾਣ ਦਿੰਦੀ। ਕਿਸੇ ਬੱਚੇ ਨੇ ਜਨਮ ਲੈਣਾ ਹੋਵੇ ਤੇ ਅੱਜ ਕੱਲ੍ਹ ਡਾਕਟਰਾਂ ਦੇ ਕੋਲ ਇੰਨੇ ਪ੍ਰਬੰਧ ਨੇ, ਕੋਈ ਇੰਜੈਕਸ਼ਨ ਲਾ ਕੇ ਕੋਈ ਦੋ ਘੰਟੇ ਚਾਰ ਘੰਟੇ ਤਾਂ ਲੰਘਾ ਸਕਦੇ ਨੇ ਵੀ ਬੱਚੇ ਦੇ ਜਨਮ ਲੈਣ 'ਚ। ਪਰ ਮੌਤ ਜਿਸ ਵਕਤ ਆ ਗਈ, ਕੋਈ ਇੱਕ ਵੀ ਦੁਨੀਆ ਦੇ ਉੱਤੇ ਅਜਿਹਾ ਟੀਕਾ ਨਹੀਂ ਵੀ ਉਹ ਟੀਕਾ ਕਿਸੇ ਦੇ ਲਾ ਦਈਏ ਤੇ ਉਹ ਪੰਜ ਮਿੰਟ ਵੀ ਕੱਢ ਸਕੇ। ਕੋਈ ਦੁਨੀਆ ਦੇ ਉੱਤੇ ਅਜਿਹਾ ਡਾਕਟਰ ਨਹੀਂ ਹੈ ਵੀ ਜਿਹੜਾ ਮੌਤ ਤੋਂ ਮਨੁੱਖ ਨੂੰ ਪੰਜ ਮਿੰਟ ਵੀ ਬਚਾ ਸਕੇ। ਵੱਡੇ ਵੱਡੇ ਹਸਪੀਟਲਾਂ, ਮਹਿੰਗੇ ਮਹਿੰਗੇ ਹਸਪੀਟਲਾਂ ਦੇ ਵਿੱਚੋਂ ਮਨੁੱਖ ਦੇ ਸਾਹ ਚੱਲਦੇ ਹੁੰਦੇ ਆ, ਪਰ ਡਾਕਟਰ ਜਵਾਬ ਦੇ ਦਿੰਦਾ, ਕਹਿੰਦੇ ਇਹਨੂੰ ਘਰੇ ਲੈ ਜਾਓ, ਸੇਵਾ ਕਰੋ ਇਹਦੀ, ਬਸ ਹੁਣ ਨਹੀਂ ਇਹਨੇ ਬਚਣਾ। ਜੇ ਚੱਲਦੇ ਸਾਹਾਂ ਤੋਂ ਡਾਕਟਰ ਨਹੀਂ ਕੁਝ ਕਰ ਸਕਦਾ ਤੇ ਫਿਰ ਇਸ ਦਾ ਮਤਲਬ ਮੌਤ ਦੇ ਉੱਤੇ ਕਿਸੇ ਦੀ ਜਿੱਤ ਨਹੀਂ ਹੈ। ਆਮ ਮਨੁੱਖ ਦੀ ਗੱਲ ਦੂਰ ਦੀ ਹੈ, ਵੱਡੇ ਵੱਡੇ ਡਾਕਟਰ ਜਿਹੜੇ ਨੇ ਉਹ ਸਮਾਂ ਆਉਣ ਦੇ ਉੱਤੇ ਉਹਨਾਂ ਨੂੰ ਜਾਣਾ ਪੈਂਦਾ ਸੰਸਾਰ ਤੋਂ, ਨਹੀਂ ਤਾਂ ਡਾਕਟਰ ਨੂੰ ਤਾਂ ਡਾਕਟਰ ਤਾਂ ਮਰੇ ਹੀ ਨਾ। ਜੇ ਸਾਇੰਸ, ਜੇ ਇਲਾਜ ਪ੍ਰਮਾਤਮਾ ਤੋਂ ਉੱਪਰ ਹੋਵੇ ਫਿਰ ਡਾਕਟਰ ਮਰਨ ਹੀ ਨਾ। ਜਿੰਨਾ ਕੁ ਡਾਕਟਰ ਕਰੀ ਜਾ ਰਹੇ ਨੇ, ਕਿਉਂਕਿ ਇਹ ਸਾਰਾ ਪਸਾਰਾ ਪਰਮੇਸ਼ਵਰ ਨੇ ਬਣਾਇਆ ਹੈ। ਜੋ ਡਾਕਟਰ ਹੈ, ਜੋ ਕੋਈ ਵੀ ਹੈ, ਸਾਰਾ ਕੁਝ ਪਰਮਾਤਮਾ ਦਾ ਬਣਾਇਆ ਹੋਇਆ ਹੈ। ਵੀ ਮਨੁੱਖ ਕੱਲ੍ਹ ਨੂੰ ਕਦੇ ਬਿਮਾਰ ਹੁੰਦਾ ਹੈ, ਫਿਰ ਉਹਦੇ ਲਈ ਇਲਾਜ ਵੀ ਹੋਣਾ ਹੈ, ਉਹਦੀ ਉਮਰ ਦੇ ਵਿੱਚ ਆਹ ਦੁੱਖ ਵੀ, ਹੁਣ ਦੁੱਖ ਆਏ ਤਾਂ ਮਨੁੱਖ ਜ਼ਰੂਰੀ ਨਹੀਂ ਵੀ ਦੁੱਖ ਆਏ ਤਾਂ ਉਹ ਮਰ ਹੀ ਜਾਵੇ। ਦੁੱਖ ਆਊਗਾ, ਦੁੱਖ ਦੀ ਫਿਰ ਇਲਾਜ ਕਰਨ ਦੇ ਲਈ ਡਾਕਟਰ ਬਣਾ ਤੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਮੌਕੇ ਵੇਖ ਲਓ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਬਾਣੀ ਲੈ ਕੇ ਆਂਦੀ ਹੈ, ਧੁਰ ਕੀ ਬਾਣੀ। ਪਰ ਉਦੋਂ ਪਹਿਲਾਂ ਵੀ ਵੇਖ ਲਓ ਵੈਦ ਸੀ, ਮਹਾਰਾਜ ਜੀਆਂ ਦਾ ਇਲਾਜ ਕਰਨ ਦੇ ਲਈ ਵੀ ਵੈਦ ਆਇਆ ਸੀ। ਮਹਾਰਾਜ ਜੀ ਕਹਿੰਦੇ ਵੈਦ ਬੁਲਾਇਆ ਵੈਦ ਕੀ ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣੇ ਕਰਕ ਕਲੇਜੇ ਮਾਹਿ। ਕਹਿੰਦੇ ਵੈਦ ਆਇਆ, ਵੈਦ ਨੇ ਆ ਕੇ ਸਾਡੀ ਬਾਂਹ ਪਕੜੀ, ਨਬਜ ਦੇਖਣ ਲੱਗਾ, ਪਰ ਵੈਦ ਨੂੰ ਇਹ ਨਹੀਂ ਪਤਾ ਕਿ ਜੋ ਰੋਗ ਹੈ ਉਹ ਤਾਂ ਸਾਡੇ ਅੰਦਰ ਲੱਗਾ ਹੋਇਆ ਹੈ, ਪਰਮੇਸ਼ਵਰ ਤੋਂ ਅਸੀਂ ਦੂਰ ਕਿਵੇਂ ਹੋ ਗਏ। ਜੋ ਦੁੱਖ ਹੈ ਉਹ ਤਾਂ ਸਾਡੇ ਅੰਦਰ ਹੈ। ਦੁੱਖ ਪ੍ਰਮਾਤਮਾ ਨੇ ਕਿੰਨੇ ਤਰ੍ਹਾਂ ਦੇ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਦੱਸੇ ਨੇ। ਮਹਾਰਾਜ ਕਹਿੰਦੇ ਦੁੱਖ ਵਿਛੋੜਾ, ਇੱਕ ਦੁੱਖ ਭੂਖ। ਦੁੱਖ ਕਿੰਨੇ ਤਰ੍ਹਾਂ ਦੇ ਮਹਾਰਾਜ ਕਹਿੰਦੇ ਦੁੱਖ ਵਿਛੋੜੇ ਦਾ ਦੁੱਖ, ਕੋਈ ਬਹੁਤਾ ਪਿਆਰਾ ਸਾਡੇ ਕੋਲੋਂ ਕੋਈ ਦੂਰ ਚਲਾ ਜਾਵੇ ਕਿੰਨਾ ਦੁੱਖ ਆਉਂਦਾ ਆਪਾਂ ਨੂੰ। ਕਿਸੇ ਮਾਂ ਦਾ ਜਨਮ ਲੈਂਦੇ ਸਾਰ ਹੀ ਕੋਈ ਬੱਚਾ ਚੜ੍ਹਾਈ ਕਰ ਜਾਵੇ ਨਾ, ਉਹਨੂੰ ਦੁੱਖ ਭੁੱਲ ਜਾਂਦਾ ਹੈ, ਕਿਉਂਕਿ ਬਹੁਤ ਥੋੜ੍ਹਾ ਸਮਾਂ ਸਾਡੇ ਨਾਲ ਸਪੈਂਡ ਕੀਤਾ ਹੁੰਦਾ ਉਹਨੇ। ਜਿੰਨਾ ਕੋਈ ਮਨੁੱਖ ਸਾਡੇ ਨਾਲ ਜ਼ਿਆਦਾ ਸਮਾਂ ਸਪੈਂਡ ਕਰਦਾ, ਉਨਾ ਹੀ ਦੁੱਖ ਜ਼ਿਆਦਾ ਆਉਂਦਾ ਹੈ। ਕਿਸੇ ਮਾਂ ਦਾ ਜਵਾਨ ਪੁੱਤ ਚਲਾ ਜਾਵੇ ਤੇ ਉਹਦੇ ਨਾਲ ਦਾ ਦੁੱਖ ਕੋਈ ਨਹੀਂ ਦੁਨੀਆ ਦੇ ਉੱਤੇ।
ਕਿਉਂਕਿ ਉਹਨੇ ਆਪਣੇ ਹੱਥੀਂ ਪਾਲਿਆ ਪੋਸਿਆ, ਐਡਾ ਜਵਾਨ ਕੀਤਾ ਤੇ ਫਿਰ ਉਹ ਚਲਾ ਜਾਵੇ, ਫਿਰ ਉਹ ਦੁੱਖ ਹੈ, ਵਿਛੋੜਾ ਹੈ ਨਾ, ਵਿਛੋੜਾ ਪੈ ਗਿਆ ਸਦਾ ਦੇ ਲਈ। ਮਹਾਰਾਜ ਕਹਿੰਦੇ ਦੁੱਖ ਵਿਛੋੜਾ। ਫਿਰ ਕਹਿੰਦੇ ਇੱਕ ਦੁੱਖ ਭੂਖ, ਭੁੱਖ ਦਾ ਦੁੱਖ ਬੜਾ ਵੱਡਾ ਹੈ। ਭੁੱਖ ਲੱਗੀ ਹੋਵੇ ਮਨੁੱਖ ਨੂੰ, ਫਿਰ ਮਨੁੱਖ ਅੱਤ ਦੀ ਭੁੱਖ ਲੱਗ ਜਾਵੇ ਨਾ ਕਦੇ, ਫਿਰ ਮਨੁੱਖ ਆਪਦੇ ਦੀਨ ਇਮਾਨ ਤੋਂ ਡੋਲ ਜਾਂਦਾ। ਫਿਰ ਉਹ ਚੋਰੀ ਕਰਨ ਲੱਗਾ ਨਹੀਂ ਦੇਖਦਾ, ਠੱਗੀ ਮਾਰਨ ਲੱਗਾ ਨਹੀਂ ਦੇਖਦਾ, ਡਾਕਾ ਮਾਰਨ ਲੱਗਾ ਨਹੀਂ ਦੇਖਦਾ। ਕਿਉਂ? ਕਿਉਂਕਿ ਭੁੱਖ ਦਾ ਦੁੱਖ ਜਿਹੜਾ ਬਹੁਤ ਬੁਰਾ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਇੱਕ ਦੁੱਖ ਹੋਵੇ ਜਦੋਂ ਜਮਦੂਤ ਲੈਣ ਦੇ ਲਈ ਆਉਂਦੇ ਨੇ। ਉਹ ਦੁੱਖ ਕਿਉਂ ਹੈ? ਕਿਉਂਕਿ ਜਿੰਦਨ ਮਾਣੀ ਕੱਢੀਏ ਹੱਡਾ ਕੋ ਕੜਕਾਏ। ਜਦੋਂ ਜਿੰਦ ਨੂੰ ਕੱਢਦੇ ਨਾ ਸਰੀਰ ਦੇ ਵਿੱਚੋਂ ਤੇ ਹੱਡ ਟੁੱਟਦੇ ਨੇ, ਜਿਵੇਂ ਹੱਡੀ ਤਾਂ ਆਪਣੀ ਮਾੜੀ ਜਿਹੀ ਕੋਈ ਉਂਗਲ ਦੀ ਹੱਡੀ ਟੁੱਟ ਜੇ ਕਿੰਨਾ ਦਰਦ ਹੁੰਦਾ ਆਪਾਂ ਨੂੰ, ਤੇ ਉਸ ਵਕਤ ਕਹਿੰਦੇ ਇੰਨਾ ਦਰਦ ਹੁੰਦਾ ਵੀ ਜਿਵੇਂ ਸਾਰੇ ਸਰੀਰ ਦੀਆਂ ਹੱਡੀਆਂ ਇੱਕੇ ਵਾਰੀ ਟੁੱਟ ਜਾਣ, ਇੰਨਾ ਦਰਦ ਹੁੰਦਾ। ਜਿੰਦਨ ਮਾਣੀ ਕੱਢੀਏ ਹੱਡਾ ਕੋ ਕੜਕਾਏ, ਜਿਵੇਂ ਕੋਈ ਹੱਡਾਂ ਤੇ ਸੱਟਾਂ ਮਾਰਦਾ ਨਾ, ਹੱਡਾਂ ਨੂੰ ਤੋੜਦਾ, ਇੰਨਾ ਦਰਦ ਹੁੰਦਾ ਜਦੋਂ ਜਿੰਦੜੀ ਨਿਕਲਦੀ ਵੇਖਦੇ। ਕਈ ਵਾਰੀ ਆਪਾਂ ਕਿਸੇ ਮਨੁੱਖ ਨੂੰ ਦੇਖਿਆ ਹੋਵੇ ਵੀ ਉਹ ਕਿਵੇਂ ਤੜਫਦਾ ਜਦੋਂ ਉਹਦੀ ਜਾਨ ਨਿਕਲਦੀ ਹੈ, ਜ਼ਬਾਨ ਬੰਦ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ। ਮਹਾਰਾਜ ਕਹਿੰਦੇ ਚੱਬਣ ਵਾਲੀ ਕੀ ਚੀਜ਼ ਸੀ? ਦੰਦ। ਚੱਲਣ ਵਾਲੇ ਕੀ ਸੀ? ਪੈਰ। ਚੱਬਣ ਚੱਲਣ ਰਤਨ, ਰਤਨ ਕਿਹੜੇ? ਅੱਖਾਂ। ਸੇ ਸੁਣੀਅਰ ਬਹਿ ਗਏ, ਸੁਣੀਅਰ ਕਿਹੜੇ? ਕੰਨ। ਬਹਿ ਗਏ, ਖਤਮ ਹੋ ਗਏ, ਛੱਡ ਗਏ ਆਪਦਾ ਕੰਮ। ਹੇੜੇ ਮੁੱਤੀ ਧਾਹ ਸੇ ਜਾਨੀ ਚੱਲ ਗਏ। ਫਿਰ ਅੰਦਰੋਂ ਧਾਹਾਂ ਨਿਕਲਦੀਆਂ ਵੀ ਇੰਨੀ ਸਾਰੀ ਜ਼ਿੰਦਗੀ ਇਹ ਮੇਰੇ ਸਾਥੀ ਸੀ, ਕਿੰਨਾ ਸਾਥ ਦਿੱਤਾ, ਕਿੰਨੇ ਮੈਨੂੰ ਰਸ ਸੁਣਾਏ, ਕਿੰਨੀਆਂ ਮੈਨੂੰ ਚੁਗਲੀਆਂ ਸੁਣਾਈਆਂ, ਕਿੰਨੀ ਮੈਨੂੰ ਬਾਣੀ ਸੁਣਾਈ, ਕਿੰਨਾ ਮੈਨੂੰ ਨਾਮ ਸੁਣਾਇਆ। ਇਹ ਤਾਂ ਮੇਰੇ ਸਾਥੀ ਸੀ, ਮੇਰੇ ਕੰਨ ਜਿਹੜੇ ਸੀ, ਅੱਖਾਂ ਨੇ ਮੇਰੀਆਂ ਨੇ ਕੀ ਕੁਝ ਮੈਨੂੰ ਸੰਸਾਰ ਦੇ ਵਿੱਚ ਦਿਖਾਇਆ, ਤੇ ਮੇਰੀ ਜ਼ਬਾਨ ਨੇ ਮੇਰੇ ਨਾਲ ਮੇਰੇ ਤੋਂ ਕਿੰਨੀਆਂ ਗੱਲਾਂ ਕਰਾਈਆਂ, ਪੈਰ ਮੇਰੇ ਮੈਨੂੰ ਕਿੱਥੇ ਕਿੱਥੇ ਲੈ ਕੇ ਗਏ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾਹ ਸੇ ਜਾਨੀ ਚੱਲ ਗਏ। ਤੇ ਧਾਹਾਂ ਮਾਰਦਾ ਅੰਤਲੇ ਸਮੇਂ ਨੂੰ ਇਹ ਤਾਂ ਮੇਰੇ ਦੋਸਤ ਸੀ, ਇਹ ਕਿੱਧਰ ਚਲੇ ਗਏ? ਤੇ ਉਹ ਜਦੋਂ ਮਨੁੱਖ ਦੇ ਅੰਤਲਾ ਸਮਾਂ ਆਉਂਦਾ, ਵੇਖੋ ਕੰਨ ਵੀ ਨਾਲ ਹੀ ਲੱਗੇ ਹੁੰਦੇ, ਅੱਖਾਂ ਵੀ ਨਾਲ ਹੀ ਹੁੰਦੀਆਂ, ਜ਼ਬਾਨ ਵੀ ਨਾਲ ਹੁੰਦੀ ਹੈ, ਪੈਰ ਵੀ ਨਾਲ, ਹੱਥ ਵੀ ਨਾਲ, ਪਰ ਉਸ ਵਕਤ ਮਨੁੱਖ ਨਾ ਤੁਰ ਸਕਦਾ, ਨਾ ਹੱਥ ਹਿਲਾਉਂਦਾ, ਨਾ ਬੋਲਦਾ, ਨਾ ਉਹਨੂੰ ਤੁਹਾਡੀ ਕੋਈ ਗੱਲ ਸੁਣਦੀ ਹੈ। ਤੇ ਅੱਖਾਂ ਵੀ ਉਹਦੀਆਂ ਨਾਲ ਹੀ ਹੁੰਦੀਆਂ, ਪਰ ਉਹ ਦੇਖੀ ਜਾਂਦਾ, ਪਰ ਅੱਖਾਂ ਕੋਈ ਵਰਕ ਨਹੀਂ ਕਰ ਸਕਦੀਆਂ, ਕੁਝ ਦੱਸਦੀਆਂ ਨਹੀਂ ਅੱਖਾਂ। ਕਹਿੰਦੇ ਇੰਨੇ ਪਿਆਰ ਵਾਲੇ ਮੇਰੀਆਂ ਚੀਜ਼ਾਂ ਸੀ, ਇਹ ਮੇਰੇ ਅੰਗ ਇੰਨੇ ਪਿਆਰ ਵਾਲੇ ਸੀ, ਮੇਰੀਆਂ ਅੱਖਾਂ ਬਹੁਤ ਸੋਹਣੀਆਂ ਸੀ, ਮੇਰੇ ਪੈਰ ਬੜੇ ਵਧੀਆ ਸੀ, ਬੜੀ ਦੂਰ ਦੂਰ। ਇੰਨੀ ਨਿੱਕੀ ਜੰਗੀਏ ਥਲ ਡੂੰਗਰ ਭਵਿਓਮ, ਅੱਜ ਫਰੀਦੇ ਕੂਜੜਾ ਸਹਿ ਕੋਹਾਂ ਥਿਓਮ।
ਕਹਿੰਦੇ ਇੰਨੀ ਨਿੱਕੀ ਜੰਗੀਏ, ਜੰਗੀਏ ਕਹਿੰਦੇ ਨੇ ਲੱਤਾਂ ਨੂੰ, ਕਹਿੰਦੇ ਇਹਨਾਂ ਨਿੱਕੀਆਂ ਨਿੱਕੀਆਂ ਲੱਤਾਂ ਦੇ ਨਾਲ ਮੈਂ ਕਰੋੜਾਂ ਮੀਲ ਤੈਅ ਕੀਤਾ, ਬੜੇ ਬੜੇ ਪਹਾੜਾਂ ਦੇ ਉੱਤੇ ਚੜ੍ਹ ਗਿਆ। ਪਰ ਅੱਜ ਸਮਾਂ ਆਇਆ, ਅੱਜ ਫਰੀਦੇ ਕੂਜੜਾ ਸੈ ਕੋਹਾਂ ਥੀ ਉਹ ਮੱਝ। ਜਿਹੜਾ ਫਰੀਦਾ ਪਾਣੀ ਦਾ ਇੱਕ ਕੁੱਜਾ ਵੀ ਐਂ ਲੱਗਦਾ ਜਿਵੇਂ ਸੌ ਕੋਹ ਤੇ ਪਿਆ ਹੁੰਦਾ, ਉਹ ਵੀ ਆਵਾਜ਼ ਮਾਰ ਕੇ ਮੰਗਣਾ ਪੈਂਦਾ। ਕੋਲ ਪਿਆ ਪਾਣੀ ਦਾ ਕੁੱਜਾ ਉੱਠ ਕੇ ਚੱਕਿਆ ਨਹੀਂ ਜਾਂਦਾ, ਦੋ ਕਦਮ ਪੱਟ ਕੇ, ਉਹ ਵੀ ਬੈਠੇ ਬਿਠਾਏ ਮੰਜੇ ਤੇ ਬਹਿ ਕੇ ਹੀ ਆਵਾਜ਼ਾਂ ਮਾਰ ਮਾਰ ਕੇ ਮੰਗਣਾ ਪੈਂਦਾ। ਸੋ ਇਸ ਤਰ੍ਹਾਂ ਕਹਿੰਦੇ ਪਿਆਰੇ ਅੰਗ ਜਿਹੜੇ ਨੇ ਉਹ ਚਲੇ ਜਾਣ ਨਾਲ ਤੇ ਬੜਾ ਦੁੱਖ ਹੁੰਦਾ ਹੈ। ਸੋ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਨੇ ਇਸ ਤਰ੍ਹਾਂ ਜਦੋਂ ਪ੍ਰੇਮ ਦੇ ਬਚਨ ਕਹਿ ਦਿੱਤੇ, ਸਿੱਖਾਂ ਨੂੰ ਆਪਣੇ ਅੰਗ ਦੱਸਿਆ ਵੀ ਇਹ ਸਾਡੇ ਅੰਗ ਨੇ। ਸੰਤਨ ਦੁੱਖ ਪਾਵੇ ਤੇ ਦੁਖੀ, ਸੁੱਖ ਪਾਏ ਸਾਧਨ ਕੇ ਸੁਖੀ। ਜੇ ਸੰਤਾਂ ਨੂੰ ਦੁੱਖ ਮਿਲਦਾ ਪਰਮਾਤਮਾ ਵੀ ਦੁਖੀ ਹੋ ਜਾਂਦਾ, ਤੇ ਜੇ ਸਾਧੂਆਂ ਨੂੰ ਸੁੱਖ ਮਿਲੇ ਫਿਰ ਪਰਮਾਤਮਾ ਵੀ ਖੁਸ਼ ਹੋ ਜਾਂਦਾ। ਤਾਂ ਕਰਕੇ ਸਾਧੂ ਸੰਤਾਂ ਦੀ ਲੋਕ ਸੇਵਾ ਕਰਦੇ ਨੇ ਵੀ ਭਾਈ ਇਹਨਾਂ ਦਾ ਦੁੱਖ ਨਾ ਕੋਈ ਮਿਲੇ, ਪਰ ਹੋਵੇ ਸਾਧੂ ਪੂਰਾ ਫੇਰ ਹੈ। ਸਾਧੂ ਲਾਲਚੀ ਨਾ ਹੋਵੇ, ਸਾਧੂ ਵੀ ਪਹਿਚਾਣ ਸੱਚੇ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ ਹੈ ਨਾ, ਉਹਦੇ ਵਿੱਚ ਸੱਚੇ ਪਾਤਸ਼ਾਹ ਨੇ ਹਰ ਇੱਕ ਚੀਜ਼ ਦੀ ਪਹਿਲਾਂ ਪਹਿਚਾਣ ਦੱਸੀ ਹੈ। ਮਹਾਰਾਜ ਨੇ ਇਹ ਨਹੀਂ ਕਿਹਾ, ਮਹਾਰਾਜ ਕਹਿੰਦੇ ਨੇ ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਤੇਰੇ ਸਾਹਮਣੇ ਅਸੀਂ ਮਹਾਰਾਜ ਕਹਿੰਦੇ ਗੁਰਬਾਣੀ ਲਿਖ ਕੇ ਦਿੱਤੀ ਸੀ ਵੀ ਪਹਿਲਾਂ ਬੰਦੇ ਦੀ ਪਰਖ ਕਰ, ਫੇਰ ਉਹਦੇ ਜਾ ਕੇ ਪੈਰੀ ਪਈ। ਤੂੰ ਕਹਿੰਦੇ ਅੱਖਾਂ ਮੀਚੀਆਂ, ਕਾਹੇ ਕੀ ਕੁਸਲਾਤ, ਕਿੱਥੋਂ ਦੀ ਸਿਆਣਪ ਹੈ, ਹੱਥ 'ਚ ਤੇਰੇ ਦੀਵਾ ਸੀ ਤਾਂ ਵੀ ਤੂੰ ਜਾ ਕੇ ਖੂਹ 'ਚ ਡਿੱਗ ਗਿਆ। ਤਾਂ ਕਰਕੇ ਮਹਾਰਾਜ ਕਹਿੰਦੇ ਪਹਿਲਾਂ ਗੁਰਬਾਣੀ ਤੋਂ ਗਿਆਨ ਲੈ। ਕੱਲ੍ਹ ਆਪਾਂ ਬਚਨ ਸੁਣੇ ਸੀ ਨਾ, ਜੋ ਕੁੰਭੇ ਬੱਧਾ ਜਲ ਰਹੇ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਗੈਰ ਸਾਨੂੰ ਸੰਸਾਰ ਦੇ ਵਿੱਚ ਵਿਚਰਨ ਦੀ ਸਿੱਖਿਆ ਨਹੀਂ ਮਿਲਦੀ। ਗੁਰੂ ਤੋਂ ਬਗੈਰ ਮਨੁੱਖ ਧੋਖੇ ਖਾਂਦਾ, ਪਰ ਗੁਰੂ ਦੇ ਕੋਲ ਆਉਂਦਾ, ਗੁਰੂ ਦੀ ਸਿੱਖਿਆ ਲੈਂਦਾ, ਫਿਰ ਹਰ ਪ੍ਰਕਾਰ ਦੇ ਧੋਖੇਧੜੀ ਤੋਂ ਮਨੁੱਖ ਜਿਹੜਾ ਹੈ ਬਚਿਆ ਰਹਿੰਦਾ, ਜੀਵਨ ਵੀ ਸਫਲਾ ਕਰ ਲੈਂਦਾ, ਗ੍ਰਸਤੀ ਜੀਵਨ ਵੀ ਚੰਗਾ ਬਤੀਤ ਕਰ ਲੈਂਦਾ ਹੈ। ਸੋ ਇਹ ਸਤਿਗੁਰਾਂ ਦਾ ਪ੍ਰਸੰਗ ਹੈ ਜੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਚੱਲਦਾ ਹੈ। ਸੋ ਸਮੇਂ ਦੀ ਸੰਪੂਰਨਤਾ ਹੋਈ। ਆਓ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਸਤਿਗੁਰਾਂ ਦੀ ਸੰਗਤ ਮੰਗੀਏ, ਸਤਿਗੁਰਾਂ ਦਾ ਨਿਤਨੇਮ ਮੰਗੀਏ, ਸਤਿਗੁਰਾਂ ਤੋਂ ਨਾਮ ਦਾ ਅਭਿਆਸ ਮੰਗੀਏ ਤੇ ਸਾਰੀ ਸੰਗਤ ਤੋਂ ਆਪਾਂ ਪ੍ਰੇਮ ਮੰਗੀਏ ਵੀ ਸਾਰੀ ਸੰਗਤ ਦੇ ਨਾਲ ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡਾ ਸਾਰੀ ਸੰਗਤ ਦਾ ਆਪਸ ਵਿੱਚ ਪ੍ਰੇਮ ਬਣ ਜਾਵੇ। ਪ੍ਰੇਮ ਤਾਂ ਬਣੂਗਾ ਜੇ ਆਪਾਂ ਆਪਦੇ ਥੋੜ੍ਹਾ ਥੋੜ੍ਹਾ ਮਨ ਦੇ ਵਿੱਚੋਂ ਖਟਾਸ ਨੂੰ ਕੱਢਾਂਗੇ ਇੱਕ ਦੂਸਰੇ ਦੇ ਪ੍ਰਤੀ, ਕੋਈ ਗੁੱਸੇ ਗਿਲੇ ਨੇ ਜਾਂ ਕੋਈ ਦਵੈਸ਼ ਹੈ ਉਹ ਕੱਢਾਂਗੇ ਤੇ ਫਿਰ ਆਪਣੇ ਆਪ ਹੀ ਸਾਰਾ ਕੁਝ ਸਹੀ ਹੋ ਜਾਣਾ। ਸੋ ਆਓ ਸਤਿਗੁਰਾਂ ਦੇ ਕੋਲੋਂ ਅਰਦਾਸ ਬੇਨਤੀ ਕਰਕੇ ਚੀਜ਼ਾਂ ਮੰਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।